ਸਪੀਕਰ ਸਾਹਿਬ, ਬਾਜਵਾ ਸਾਹਿਬ, 2 ਮਿੰਟ ਬੈਠੋ।
ਅਮਨ ਅਰੋੜਾ ਜੀ।
2 ਮਿੰਟ ਬੈਠੋ।
ਅਮਨ ਅਰੋੜਾ ਜੀ।
ਸੁਣ ਲਓ।
ਇੱਕ ਮਿੰਟ ਅਰੋੜਾ ਜੀ, ਅਰੋੜਾ ਜੀ, ਇੱਕ ਮਿੰਟ। ਅੱਛਾ, ਬਾਜਵਾ ਜੀ, ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਣ ਦਿਓ, ਤੁਸੀਂ ਬੈਠੋ ਆਰਾਮ ਨਾਲ। ਤੇ ਤੁਸੀਂ ਤੁਹਾਨੂੰ ਹੀ ਜਵਾਬ ਦੇਣਾ ਜੀ, ਉਹ ਜਵਾਬ ਤੁਹਾਡਾ ਹੀ ਦੇ ਰਹੇ ਆ, ਉਹ ਤੁਹਾਡਾ ਜਵਾਬ ਦੇ ਰਹੇ ਆ, ਤੁਸੀਂ ਬੈਠੋ।
ਬੋਲੋ।
ਤੁਹਾਡੀ ਗੱਲ ਆ ਗਈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ। ਤੁਸੀਂ ਆਪਣੀ ਗੱਲ ਰੱਖ ਲਈ, ਤੁਸੀਂ ਬੈਠੋ। ਆਪਣਾ ਅਮਨ ਅਰੋੜਾ ਜੀ।
ਬਾਜਵਾ ਸਾਹਿਬ।
ਅਮਨ ਅਰੋੜਾ ਜੀ।
ਇੱਕ ਮਿੰਟ ਪਹਿਲਾਂ ਇਹਨਾਂ ਨੂੰ, ਇੱਕ ਮਿੰਟ, ਕੋਈ ਗੱਲ ਨਹੀਂ ਜੀ, ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ, ਬੋਲੋ ਕੀ ਬੋਲਣਾ ਚਾਹੁੰਦੇ, ਦੱਸੋ ਪਹਿਲਾਂ। ਇੱਕ ਮਿੰਟ, ਬੋਲੋ ਜੀ, ਬੋਲੋ, ਬੋਲਣ ਦਿਓ, ਐਡੀ ਕੀ ਗੱਲ ਹੈ, ਬੋਲਣ ਦਿਓ।
ਤੁਸੀਂ ਬੈਠੋ, ਸਾਰੇ ਸਾਥੀ ਪਹਿਲਾਂ ਬੈਠਣਗੇ, ਸਾਰੇ ਸਾਥੀ। ਅਰੋੜਾ ਸਾਹਿਬ, ਤੁਸੀਂ ਬੈਠੋ ਜੀ, ਸਾਰੇ ਬੈਠਣਗੇ, ਸਾਰੇ ਬੈਠਣਗੇ। ਮੈਂ ਇੱਕ ਬੇਨਤੀ ਕਰ, ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ। ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ। ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹਦਾ ਜਵਾਬ ਕੋਈ ਮਾਣਯੋਗ ਮੈਂਬਰ ਦੇ ਰਿਹਾ ਹੈ, ਤੇ ਉਹ ਸੁਣਨੀ ਚਾਹੀਦੀ ਹੈ ਆਪਾਂ ਨੂੰ। ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਇਹ ਕਹਿਣਾ
ਰਿਪੀਟ ਨਾ ਕਰਿਓ, ਜਿਹੜੀ ਗੱਲ ਪਹਿਲਾਂ ਕਹੀ ਉਹ ਨਾ ਰਿਪੀਟ ਕਰੋ, ਹੋਰ ਦੱਸੋ।
ਮੇਰੀ ਗੱਲ ਸਪੀਕਰ ਸਾਹਿਬ ਇਹ ਹੈ, ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ, ਬੰਦਾ ਗ੍ਰਿਫਤਾਰ ਕੀਤਾ ਗਿਆ, ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੋਬ ਕਰੇ? ਇਹ ਕੋਈ ਛੋਟੀ ਗੱਲ ਹੈ ਜੀ? ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਘੱਲੋ ਜੀ। ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ, ਉਹੀ ਬੰਦੇ ਲੱਗੇ ਨੇ। ਇਹਨਾਂ ਦੇ ਬੰਦਿਆਂ ਦਾ ਕਹਿਣਾ 1000 ਕਰੋੜ ਰੁਪਏ ਦਾ, 1000 ਕਰੋੜ ਰੁਪਏ ਦਾ ਮਹੀਨੇ ਦੀ ਹਰ ਤਹਿਸੀਲ ਦੇ ਵਿੱਚ,
ਬਾਜਵਾ ਜੀ, ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ, ਕੋਈ ਨਵੀਂ ਗੱਲ ਹੈ ਤੇ ਦੱਸੋ।
ਹੁਣੇ ਕਹੀਆਂ ਜੀ।
ਹਾਂ, ਹੁਣੇ ਕਹੀਆਂ ਨਾ ਤੁਸੀਂ।
ਤੁਹਾਡੇ ਤੋਂ ਮੰਗ ਕਰਨਾ ਸਰ, ਤੁਸੀਂ you are the head of the Vidhan Sabha, ਅਸੀਂ ਤੁਹਾਡੇ ਕੋਲ ਮੰਗ ਕਰਨੇ ਆ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਜੀ ਇਹਦੇ ਤੇ, who will go into these charges?
ਬੈਠੋ।
Or will you make a judicial commission on this?
ਬੈਠੋ।
These are very grave charges.
ਬੈਠੋ।
ਇਹੋ ਜਿਹੇ ਚਾਰਜੇਸ ਤੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲਓ ਤੇ ਹਾਂਜੀ ਕਰੋ।
Thank you ਜੀ। ਸ਼੍ਰੀਮਾਨ ਅਮਨ ਅਰੋੜਾ ਜੀ।
ਬਾਜਵਾ ਸਾਹਿਬ, ਹੁਣ 2 ਮਿੰਟ ਕਹੀ ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ, ਮੈਂ ਇਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਕਿਉਂਕਿ ਆਪਾਂ ਨੂੰ ਚਾਹੇ ਇੱਧਰ ਬੈਠੇ ਨੇ ਸਾਥੀ, ਚਾਹੇ ਇੱਧਰ ਬੈਠੇ ਨੇ, ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ ਹੈ।
ਪ੍ਰਧਾਨ ਜੀ ਖੜੇ। ਮੰਤਰੀ ਜੀ ਖੜੇ, ਸੀਨੀਅਰ ਮੰਤਰੀ
ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਕੋਈ ਇੰਜੀਨੀਅਰ ਐਸੋਸੀਏਸ਼ਨ ਨੇ 50,000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ, ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ, ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ। ਮੈਂ ਅੱਜ ਤੱਕ ਨਾ ਕਦੇ ਗਲਤ ਗੱਲ, ਨਾ ਕਦੇ ਝੂਠੀ ਗੱਲ, ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਜਦੋਂ ਇਹ ਗੱਲ ਆਈ ਸੀਗੀ, ਜਦੋਂ ਇਹ FIR ਹੋਈ ਸੀਗੀ, ਮੇਰੇ ਕੋਲੇ, ਔਰ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ, ਸਾਰੇ ਸੀਕੁਐਂਸ ਮੈਂ ਤੁਹਾਨੂੰ ਉਵੇਂ ਹੀ ਦੱਸਦਾ। ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ, ਮੇਰੇ ਕੋਲ ਹਰਭਜਨ ETO ਜੀ ਆਏ, ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ 50,000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ FIR ਦਰਜ ਕੀਤੀ ਹੈ। ਨਾ ਇਹਨਾਂ ਦਾ ਨਾਮ ਹੈ, ਨਾ ਕਿਸੇ ਪਾਰਟੀ ਦਾ ਨਾਮ ਹੈ, ਨਾ ਸਾਡੀ ਪਾਰਟੀ ਦਾ ਨਾਮ ਹੈ, ਤੁਹਾਡੀ ਪਾਰਟੀ, ਸਿਰਫ ਪਾਰਟੀ ਫੰਡ। ਹੁਣ ਉਹ ਪਾਰਟੀ ਫੰਡ ਕੋਈ ਪੋਲੀਟੀਕਲ ਪਾਰਟੀ ਹੈ ਕਿ ਉਹ ਆਪਦੀਆਂ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ, FIR ਦਰਜ ਹੋ ਗਈ। ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ। ਉਹ ਕਹਿੰਦੇ ਜੀ ਹਾਂ, FIR ਦਰਜ ਹੋਈ ਹੈ, ਠੀਕ ਹੈ। ਔਰ ਉਹਨਾਂ ਨੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹੋ ਜਿਹੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ, ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਸਾਥੀ ਵੀ ਨੇ, ਮੇਰੇ ਕੁਲੀਗ ਵੀ ਨੇ, ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਦੀ ਵੀ ਪਤਾ ਲੱਗੂਗੀ, ਮੈਂ ਉਹ ਵੀ ਠੋਕ ਕੇ ਕਹੂੰਗਾ। ਮੇਰੇ ਕੋਲੇ ਔਰ ਕੁਲੀਗ ਵੀ ਨੇ, ਪਾਰਟੀ ਪ੍ਰਧਾਨ ਵੀ ਹੈ, ਸੋ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਹੈ ਇਹ। ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ, ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ, ਕਿਸੇ ਸ਼ੈਲਰ ਵਾਲੇ ਤੋਂ ਕਰੋੜ ਰੁਪਇਆ ਲੈ ਲਿਆ। ਬੜੀ ਮੈਨੂੰ ਹੈਰਾਨੀ ਹੋਈ। ਮੈਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਮਿਲਾ ਦੇਣਾ। ਮੇਰੇ ਕੋਲ 3 ਦਿਨ ਬਾਅਦ ਸਪੀਕਰ ਸਾਹਿਬ, ਉਹ ਬੰਦਾ ਘਰੇ ਆਇਆ। ਉਹ ਬੰਦਾ ਕਹਿੰਦਾ ਜੀ ਕਿ ਮੇਰਾ 15-18 ਸਾਲਾਂ ਦਾ, ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾ ਲਏ, ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ। ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ, ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਿਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ, ਹਰਭਜਨ ਈਟੀਓ ਨੇ, ਜਿਨ੍ਹਾਂ ਦੇ ਉੱਪਰ ਇਹ ਅੱਜ ਉਂਗਲ ਉੱਠ ਰਹੀ ਹੈ, ਮੰਤਰੀ ਜੀ ਨੇ ਮੇਰਾ ਕੰਮ ਜਿਹੜਾ 15-18 ਸਾਲਾਂ ਦਾ ਫਸਿਆ ਪਿਆ ਸੀਗਾ, ਉਹ ਕਰਾ ਕੇ ਦਿੱਤਾ। ਜਦੋਂ ਕਹਿੰਦੇ 2 ਮਹੀਨੇ ਬਾਅਦ ਮੇਰਾ ਕੰਮ ਹੋ ਗਿਆ, ਮੈਂ ਧੰਨਵਾਦ ਕਰਨ ਲਈ ਮੰਤਰੀ ਦਾ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾਂ ਦਾ, ਕਿਉਂਕਿ ਸ਼ੈਲਰ ਸੀ ਉਹਦਾ, ਇੱਕ ਚੌਲਾਂ ਦਾ ਗੱਟਾ ਲੈ ਕੇ ਗਿਆ ਹਰਭਜਨ ਈਟੀਓ ਕੋਲੇ। ਤੇ ਕਹਿੰਦੇ ਇਹਨਾਂ ਨੇ ਚੌਲਾਂ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ, ਇਹ ਕਹਿੰਦੇ ਇਹ ਤੂੰ ਲੈ ਜਾ ਭਾਈ, ਉੱਥੇ ਕਿਸੇ ਗਰੀਬਾਂ ਨੂੰ ਵੰਡਣੀਂ, ਮੈਂ ਨਹੀਂ ਰੱਖਣਾ ਹੈਗਾ। ਉਹ ਤੋਂ 2 ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗ ਗਿਆ, ਹਰਭਜਨ ਈਟੀਓ ਨੂੰ ਪਤਾ ਲੱਗ ਗਿਆ ਕਿ ਕੋਈ ਵਿਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੋਨ ਸੀਗਾ ਤੇ ਉਹ ਇੱਕ ਬੰਦੇ ਨੂੰ ਮਿਲਾਇਆ, ਮਿਸਟਰ ਕਾਹਲੋਂ ਨੇ ਸ਼ਾਇਦ, ਤੇ ਉਹ ਕਾਹਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ 7 ਲੱਖ ਰੁਪਇਆ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ। ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ। 10-20 ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ। ਉਹ ਤੋਂ ਮਗਰੋਂ ਹਰਭਜਨ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਿ ਦੇ ਜਿਹਨੇ ਪੈਸੇ ਲਏ ਨੇ ਵਿੱਚੋਂ, ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜ ਦੇ, ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ।
ਕਹਿੰਦਾ ਅਰੋੜਾ ਸਾਹਿਬ, ਮੈਨੂੰ ਉਹ ਬੰਦਾ ਕਹਿ ਰਿਹਾ ਹੈ, ਜੇ ਕਹਿੰਦੇ ਸ਼ੈਲਰ ਵਾਲਾ ਤਾਂ ਤੁਹਾਨੂੰ ਮੈਂ ਨਾਮ ਹੀ ਦੱਸ ਦਿੰਦਾ, ਪਰੀ ਰਾਈਸ ਮਿਲ ਹੈਗਾ ਅੰਮ੍ਰਿਤਸਰ, ਜਾ ਕੇ ਪਤਾ ਕਰ ਲਿਓ, ਤੁਸੀਂ ਸਾਰੇ ਅੰਮ੍ਰਿਤਸਰ ਦੇ ਹੀ ਹੋ ਜੀ। ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ। ਮੈਂ ਕਹਿੰਦਾ ਅਰੋੜਾ ਸਾਹਿਬ, ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ਼ ਸੁਥਰੇ ਇਮਾਨਦਾਰ ਪੋਲੀਟੀਸ਼ੀਅਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ, ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਹਰਭਜਨ ਈਟੀਓ ਦਾ, ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ, ਜਦੋਂ ਪਬਲਿਕ ਲਾਈਫ ਦੇ ਵਿੱਚੋਂ ਬਾਜਵਾ ਸਾਹਿਬ ਆਪਾਂ ਉਂਗਲਾਂ ਲੋਕ ਉਠਾਉਣਗੇ, ਲੋਕ ਘੱਟ ਉਠਾਉਣਗੇ, ਆਪਾਂ ਇੱਕ ਦੂਜੇ ਤੇ ਵੱਧ ਉਠਾਉਣੇ ਆ ਤੇ ਆਪਣਾ ਸਾਰੇ ਦਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ, ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ, ਪੈਰ ਨਹੀਂ ਹੁੰਦਾ, ਆਪਾਂ ਬਿਨਾਂ ਗੱਲ ਤੋਂ ਤੋਹਮਤਬਾਜ਼ੀ ਸ਼ੁਰੂ ਕਰ ਦਿੰਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਤੱਕ ਆਪਦੀ ਤੁਹਾਡੀ ਤਸੱਲੀ ਨਾ ਹੋਵੇ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਕਲੀਗ ਹੈ, ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ, ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕਰਨ ਤੋਂ ਰੋਕਣ ਦੀ ਵੀ ਜ਼ਿੰਮੇਵਾਰੀ ਮੇਰੀ ਹੈ। ਪਰ ਇਹੋ ਜਿਹੀਆਂ ਬੇਤੁਕੀਆਂ ਬੇਹਿਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ, ਆਪਣਾ ਹੀ ਫਿਰਕਾ ਜਿਹੜਾ ਉਹ ਲੋਕਾਂ ਦੀ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ, ਉਹ ਬਦਨਾਮ ਹੋਊਗਾ। ਹੁਣ ਦੂਜੀ ਗੱਲ, ਚਾਹੇ ਕਰਪਸ਼ਨ ਹੈ, ਚਾਹੇ ਮਾਈਨਿੰਗ ਦੀ ਗੱਲ ਹੋਈ, ਚਾਹੇ ਨਸ਼ੇ ਨੇ, ਇਹ ਹੈ ਜ਼ਹਿਰ, ਇਹ ਹੈ ਕੋਹੜ, ਇਹ ਹੈ ਕੈਂਸਰ। ਇਹਨੂੰ ਸਾਰੇ ਨੂੰ ਮੁਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ। ਬਾਜਵਾ ਸਾਹਿਬ, ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲਓ, ਚਾਹੇ ਕਰਪਸ਼ਨ ਦੀ ਗੱਲ ਤੇ, ਚਾਹੇ ਨਸ਼ਿਆਂ ਦੀ ਗੱਲ ਤੇ, ਹਾਊਸ ਦੀ ਕਮੇਟੀ ਬਣਾ ਲਓ, ਜੁਡੀਸ਼ੀਅਲ ਕਮੇਟੀ ਬਣਾ ਲਓ, ਜੋ ਮਰਜ਼ੀ ਕਮੇਟੀਆਂ ਬਣਾ ਲਓ, ਸਾਨੂੰ ਸਾਰੀਆਂ ਮਨਜ਼ੂਰ ਨੇ। ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ, ਪਰ ਤੁਸੀਂ ਗੱਲ ਪੁੱਠੀ ਛੇੜ ਲਈ। ਹੁਣ ਇਹਦੇ ਨਾਲ ਨਾਲ ਅੱਜ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ, ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਿਰੰਜਨ ਸਿੰਘ, ਉਹਨਾਂ ਹੁਣ ਰਿਟਾਇਰ ਹੋ ਗਏ। ਉਹ ਕਹਿੰਦੇ, "My seniors try to save big fish, retired ED official writes to FM." ਉਹਦੇ ਵਿੱਚੋਂ ਇਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਤਾਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਰਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ, ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ, 10 ਐਮਐਲਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ, ਪਰ ਮੈਨੂੰ ਉਹ ਤੇ ਕਾਰਵਾਈ ਨਹੀਂ ਕਰਨ ਦਿੱਤੀ ਗਈ ਹੈਗੀ। ਮੈਂ ਕਹਿੰਦਾ ਬਣਾਓ, ਸਾਰੀਆਂ ਕਮੇਟੀਆਂ ਬਣਾਓ, ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਰ ਸਾਡੇ ਤੋਂ ਕੰਮ ਕਰਦਿਆਂ ਕੋਈ ਗਲਤੀ ਹੋ ਸਕਦੀ ਹੈ, ਕਮੀ ਹੋ ਸਕਦੀ ਹੈ, ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ, ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ, ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਵੇਂ ਥਾਂ ਖੜ੍ਹਾ ਲਿਓ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਲੁੱਟਾਂ ਖਸੁੱਟਾਂ ਨਿਚਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ, ਹੁੰਦੀਆਂ ਰਹੀਆਂ ਨੇ, ਹੁੰਦੀਆਂ ਰਹਿਣਗੀਆਂ, ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇੱਧਰ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ ਭਰ ਬਾਲਟੀ ਇੱਕ ਦੂਜੇ ਤੇ ਸੁੱਟਦੇ ਆ ਨਾ, ਕ੍ਰੈਡੀਬਿਲਿਟੀ ਪੋਲੀਟੀਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ। ਕਿਰਪਾ ਕਰਕੇ, ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ। ਜਿੱਥੇ ਗਲਤ ਆ, ਜਿੱਥੇ ਗਲਤ ਆ, ਉੱਥੇ ਸਾਨੂੰ ਖੜਾ ਕੇ ਪੁੱਛੋ, ਬਾਂਹ ਫੜ ਕੇ ਪੁੱਛੋ, ਅਸੀਂ ਤੁਹਾਨੂੰ ਜਵਾਬ ਦੇਵਾਂਗੇ। ਧੰਨਵਾਦ ਜੀ।
Thank you. ਇਹ ਤਰਨਤਾਰਨ ਵਾਲੀ ਕਾਰਵਾਈ ਤਾਂ ਹੋਈ ਸੀ, ਪਰ ਉਹ ਸਾਡੇ ਤੇ ਹੋਈ ਸੀ, ਜਿਨ੍ਹਾਂ ਨੇ ਕਿਹਾ ਸੀ ਇਨਸਾਫ ਦਿਓ, ਹਜੇ ਤਾਈਂ ਤਰੀਕਾਂ ਭੁਗਤਦੇ ਫਿਰਦੇ ਆ। ਬਾਜਵਾ ਜੀ, ਮੇਰਾ ਖਿਆਲ ਆ ਗੱਲ ਹੋ ਗਈ, ਆਪਾਂ ਅੱਗੇ ਤੋਰ ਲਈਏ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਇੱਕ ਮਿੰਟ, ਹੁਣ ਗੱਲ ਪ੍ਰਧਾਨ ਜੀ ਨੇ ਕਰ ਲਈ ਹੈ, 2 ਮਿੰਟ।
ਜੀ।
ਸਰ, ਮੇਰੀ ਬੇਨਤੀ ਹੈ।
ਹਾਂਜੀ, ਹਾਂਜੀ।
ਮੈਂ ਐਪਰੀਸ਼ੀਏਟ ਕਰਨਾ ਆਪਣੇ ਛੋਟੇ ਭਾਈ ਨੂੰ, ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਨੇ ਜਿਹੜੀ ਗੱਲ ਕੀਤੀ ਹੈ, ਬਹੁਤ ਅੱਛੀ ਗੱਲ ਹੈ। ਕੀ ਤੁਸੀਂ ਅਸ਼ੋਰੈਂਸ, ਇੱਕ ਮਿੰਟ, ਇੱਕ ਮਿੰਟ, ਕੀ ਇੱਕ ਮਿੰਟ।
ਬੈਠੋ, ਬੈਠੋ, ਬੈਠੋ।
ਸਪੀਕਰ ਸਾਹਿਬ।
ਬੈਠੋ, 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 ਮਾਨਯੋਗ ਮੈਂਬਰ ਸਾਹਿਬ ਬੈਠੋ ਜੀ।
ਮੈਂ ਗੱਲ ਇੰਨੀ ਬੇਨਤੀ ਕਰਨਾ ਕਿ ਜੇ ਮਿਨਿਸਟਰ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੈ, ਜਿਸ ਤਰ੍ਹਾਂ ਅਮਨ ਜੀ ਕਹਿੰਦੇ ਨੇ, ਤੁਸੀਂ ਫਿਰ ਇਹ ਜਿਹੜੇ ਅਫਸਰਾਂ ਨੇ ਚਿੱਠੀ ਲਿਖੀ ਹੈ, ਕੀ ਉਹਨਾਂ ਤੇ ਕਾਰਵਾਈ ਕਰਾਓਗੇ?
ਠੀਕ।
ਦੂਸਰੀ ਗੱਲ, we will also seek a house committee ਬਣਾਓ ਤੁਸੀਂ, ਸਾਰੀਆਂ ਚੀਜ਼ਾਂ ਜਿਹੜੀਆਂ ਭਾਵੇਂ ਪਿਛਲੀਆਂ ਕਰਾ ਲਓ, ਭਾਵੇਂ ਹੁਣ ਵਾਲੀਆਂ ਕਰਾ ਲਓ, ਸੋ that ਕੋਈ ਡਰ ਖੌਫ ਤੇ ਰਹੇ।
ਪਲੀਜ਼।
ਬਹੁਤ ਵੱਡੇ ਪੈਮਾਨੇ ਤੇ ਸਰ ਵਿਜੀਲੈਂਸ ਵਾਲਿਆਂ ਨੇ ਵੀ ਲੁੱਟ ਇਹਨਾਂ ਸਾਲਾਂ ਵਿੱਚ ਕੀਤੀ ਹੈ। ਮੈਂ ਇਹਨਾਂ ਨਾਲ ਬਿਲਕੁਲ ਐਗਰੀ ਕਰਨਾ, ਆਓ ਹਾਊਸ ਕਮੇਟੀ ਬਣਾਓ, ਜਿੱਥੇ ਜਿੱਥੇ ਵੀ ਕੋਈ ਇਲੀਗਲ ਕੰਮ ਭਾਵੇਂ ਤੁਹਾਡੇ ਆਪਣੀਆਂ ਇਹਦੇ ਵਿੱਚ ਰੈਵਨਿਊ ਦੇ ਵਿੱਚ ਚੱਲ ਰਿਹਾ ਜਾਂ ਮਾਈਨਿੰਗ ਚੱਲ ਰਿਹਾ ਜਾਂ ਕਿਤੇ ਵੀ ਚੱਲ ਰਿਹਾ, ਉਹ ਹਾਊਸ ਕਮੇਟੀ ਬਣੀ ਹੋਏਗੀ, ਕਿਸੇ ਨੂੰ ਕੋਈ ਡਰ ਖੌਫ ਕਿਸੇ ਅਫਸਰ ਨੂੰ ਹੋਏਗਾ? ਵੱਡੇ ਪੈਮਾਨੇ ਤੇ ਪੁਲਿਸ ਅਫਸਰਸ ਇਨਵੋਲਵਡ ਨੇ ਜੀ ਮਾਈਨਿੰਗ ਵਿੱਚ ਵੀ। ਦੋ ਨੰਬਰ ਦਾ ਜਿੰਨਾ ਇੱਥੇ ਕੋਈ ਗੈਂਗਸਟਰਸ ਦਾ ਕੰਮ ਹੋ ਰਿਹਾ, ਜਿੰਨਾ ਲੋਕਾਂ ਨੂੰ ਫਿਰੌਤੀਆਂ ਆ ਰਹੀ।
ਬੈਠੋ। ਤੁਹਾਡੀ ਗੱਲ ਸਰ, ਆ ਗਈ ਗੱਲ। ਦੇਖੋ, ਮੈਂ ਬੇਨਤੀ ਕਰਦਾ, ਮੈਂ ਬਿਲਕੁਲ, ਤੁਸੀਂ ਬੈਠੋ। ਠੀਕ ਹੈ, ਠੀਕ ਹੈ, ਠੀਕ ਹੈ। ਜੀ ਮੰਤਰੀ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਬਾਜਵਾ ਸਾਹਿਬ, ਜਿਹੜੀ ਕਮੇਟੀ, ਜਿਹੋ ਜਿਹੀ ਕਮੇਟੀ, ਜਿੰਨਾ ਤੱਕ ਨਹੀਂ ਤਸੱਲੀ ਹੁੰਦੀ ਨਹੀਂ, ਸਾਰੀਆਂ ਕਮੇਟੀਆਂ ਬਣਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
Thank you.
ਪਰ ਸਵਾਲ, ਇੱਕ ਮਿੰਟ ਸੁਣ ਲਓ, ਸਵਾਲ ਇਹ ਹੈ ਵੀ ਇਹਦੇ ਆਲਰੇਡੀ ਇਹਦੀ ਵਿਜੀਲੈਂਸ ਇਨਕੁਆਇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਜੋ ਵਿਜੀਲੈਂਸ ਆਪਦੀ ਰਿਪੋਰਟ ਫਾਈਨਲ ਕਰ ਦੂ, ਫਾਈਂਡਿੰਗਸ ਦੇ ਦੂ, ਉਹ ਤੇ ਤਸੱਲੀ ਹੈ? ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅੱਛਾ, ਇੱਕ ਮਿੰਟ, ਇੱਕ ਮਿੰਟ, ਹੁਣ ਸੁਣ ਲਓ, ਹੁਣ ਸੁਣ ਲਓ, ਹੁਣ ਸੁਣ ਲਓ। ਮੈਂ ਤੁਹਾਡੇ ਮੂੰਹੋਂ, ਇੱਕ ਮਿੰਟ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਬਹਿ ਜਾਓ ਇੱਕ ਮਿੰਟ। ਮੈਂ ਤੁਹਾਡੇ ਮੂੰਹੋਂ ਆਹੀ ਸੁਣਨਾ ਚਾਹੁੰਦਾ ਸੀਗਾ। ਹੁਣ ਵਿਜੀਲੈਂਸ ਸਰਕਾਰ ਦੇ ਅੰਡਰ ਹੋ ਗਈ ਤੇ ਇਸੇ ਵਿਜੀਲੈਂਸ ਨੇ ਤੇ ਪਰਚਾ ਦਰਜ ਕੀਤਾ ਹੈ ਜਿਸ ਪਾਰਟੀ, ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ, ਜਦੋਂ ਆ ਚੰਗਾ ਆ, ਇੱਕ ਮਿੰਟ ਖੜ੍ਹ ਜਾਓ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਤਾਂ ਜਾਓ, ਬਹਿ ਤਾਂ ਜਾਓ।
ਚਲੋ, ਚਲੋ।
ਜਦੋਂ ਵਿਜੀਲੈਂਸ Bajwa ਸਾਹਿਬ ਬੈਠੋ।
ਚਲੋ, let him complete. ਜੀ।
Speaker Sahib, let me speak. ਜਦੋਂ ਸਪੀਕਰ, ਇੱਕ ਮਿੰਟ ਜੀ, ਜਦੋਂ ਉਹੀ ਵਿਜੀਲੈਂਸ ਪਾਰਟੀ ਫੰਡ ਦੇ ਨਾਂ ਤੇ ਪਰਚਾ ਦਰਜ ਕਰਦੀ ਹੈ, ਉਹ ਤਾਂ ਵਿਜੀਲੈਂਸ ਨੇ ਚੰਗਾ ਕੰਮ ਕਰਤਾ ਜੀ, ਪਰ ਜੋ ਵਿਜੀਲੈਂਸ ਫਾਈਂਡਿੰਗ ਕਰਕੇ ਰਿਪੋਰਟ ਦੇ ਦੂਗੀ, ਉਹ ਵਿਜੀਲੈਂਸ ਠੀਕ ਨਹੀਂ ਹੈਗੀ ਜੋ ਸਰਕਾਰ ਦੇ ਅੰਡਰ ਹੋਗੀ। ਯਾਰ, ਕੀ ਗੱਲਾਂ ਕਰੀ ਜਾਂਦੇ ਹੋ ਬਾਜਵਾ ਸਾਹਿਬ? ਮੈਂ ਕਹਿੰਦਾ ਬਣਾਓ। ਮੈਂ ਕਹਿੰਦਾ ਬਣਾਓ।
ਚਲੋ ਠੀਕ ਹੈ। ਅੱਗੇ ਤੋਂ ਮੈਂ ਕਮੇਟੀ ਦੀ ਗੱਲ ਦੱਸਦਾ ਜੀ।
ਸਵਾਲ ਇਹ ਹੈ, You can not be questioning integrity of vigilance at
ਠੀਕ ਹੈ, Let us move on. Let us move on. Please, please, please. ਮੈਂ ਦੱਸਦਾ।